ਹਾਂਜੀ ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਸਭ ਤੋਂ ਪਹਿਲਾਂ ਦਿਓ ਵਧਾਈਆਂ, ਆਪਾਂ ਵੀ ਲਿਆਂਦਾ ਜੀ ਸਵਰਾਜ ਅੱਠ ਸੌ ਪਚਵੰਜਾ ਪ੍ਰੋਟੈਕ ਦੋ ਹਜ਼ਾਰ ਛੱਬੀ ਮਾਡਲ ਸਿੱਕੇ ਬੰਦ ਟਰੈਕਟਰ। ਸਭ ਤੋਂ ਪਹਿਲਾਂ ਟੇਕਿਆ ਗੁਰੂ ਘਰ ਜਾ ਕੇ ਮੱਥਾ, ਉਸ ਤੋਂ ਬਾਅਦ ਕੀਤੀ ਘਰ ਵਿੱਚ ਐਂਟਰੀ। ਨਿੱਕੀਆਂ ਭੈਣਾਂ ਵੱਲੋਂ ਕੀਤੇ ਗਏ ਸ਼ਗਨ ਵਿਹਾਰ। ਟਰੈਕਟਰ ਦੇ ਫਰੰਟ 'ਤੇ ਲਿਖਣਾ ਸੀ ਜੀ ਇੱਕ ਓਂਕਾਰ, ਬੱਚਿਆਂ ਤੋਂ ਲਿਖਿਆ ਨਹੀਂ ਗਿਆ ਅਤੇ ਡਿਊਟੀ ਲੱਗੀ ਜੀ ਦਾਸ ਦੀ। ਦਾਸ ਹੋਰਾਂ ਨੇ ਫਰਜ਼ ਨਿਭਾਏ, ਮੂਹਰੇ ਲਿਖਿਆ ਜੀ ਇੱਕ ਓਂਕਾਰ। ਸਾਰਿਆਂ ਨੂੰ ਪੂਰਾ ਚਾਅ ਨਵੇਂ ਟਰੈਕਟਰ ਦਾ। ਅਤੇ ਉਸ ਤੋਂ ਬਾਅਦ ਬੱਚਿਆਂ ਨੂੰ ਮਿਲਿਆ ਜੀ ਸ਼ਗਨ। ਉਸ ਤੋਂ ਬਾਅਦ ਬੜੇ ਟਾਈਮ ਦੀਆਂ ਰੀਝਾਂ ਸੀਗੀਆਂ, ਅੱਠ ਸੌ ਪਚਵੰਜਾ ਦੀ ਪਹਿਲੀ ਐਂਟਰੀ ਕਰਵਾਈ ਘਰੇ। ਪੂਰਾ ਵਿਆਹ ਵਰਗਾ ਮਾਹੌਲ ਸੀਗਾ, ਸਾਰਿਆਂ ਨੂੰ ਐ ਪੂਰਾ ਚਾਅ। ਕਰੋ ਜੀ ਫਾਈਨਲ ਲੁੱਕ ਚੈੱਕ ਘਰੇ ਖੜ੍ਹੇ ਦੀ। ਐ ਮਤਲਬ ਪੂਰਾ ਰੋਹਬ ਪਾ ਰਿਹਾ ਸੀਗਾ, ਪੂਰਾ ਜੱਚਦਾ ਘਰੇ ਖੜ੍ਹਾ। ਅਤੇ ਆਹ ਤਿਆਰੀਆਂ ਬੱਚਿਆਂ ਨੇ ਪਹਿਲਾਂ ਹੀ ਕਰਕੇ ਰੱਖ ਲਈਆਂ ਸੀਗੀਆਂ ਵੀ ਜਦੋਂ ਟਰੈਕਟਰ ਨੇ ਘਰੇ ਐਂਟਰੀ ਕੀਤੀ, ਆਪਾਂ ਨਾਲ ਦੀ ਨਾਲ ਸ਼ਾਟ ਛੰਡ ਦੇਣੇ ਆ ਜੀ। ਬੱਚਿਆਂ ਨੂੰ ਬਹੁਤ ਚਾਅ ਨਵੇਂ ਟਰੈਕਟਰ ਦਾ। ਨਾਲ ਹੀ ਕੀਤੀਆਂ ਜੀ ਸਾਰਿਆਂ ਨੇ ਫੋਟੋ ਸ਼ੂਟ। ਅਤੇ ਬਾਪੂ ਹੋਰੇ ਚੱਲੇ ਆ ਜੀ ਗੇੜੀ ਲਾਉਣ। ਆਓ ਜੀ, ਸਾਰੇ ਜਾਣੇ ਚੱਲੇ ਆ। ਜਿੰਨਾ ਚਿਰ ਗੇੜੀ ਲਾ ਕੇ ਮੁੜਦੇ ਆ, ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਅਤੇ ਆਪਣਾ ਕਰ ਦਿਓ ਜੀ ਇੱਕ ਪਿਆਰਾ ਜਿਹਾ ਕਮੈਂਟ। ਬਣੇ ਰਹੋ ਜੀ ਸਾਡੇ ਨਾਲ। ਅੱਠ ਸੌ ਪਚਵੰਜਾ ਪ੍ਰੋਟੈਕ ਦੀਆਂ ਨਵੀਆਂ ਨਵੀਆਂ ਵੀਡੀਓ ਆਪਾਂ ਪਾਵਾਂਗੇ ਚੈਨਲ 'ਤੇ, ਤੁਸੀਂ ਦੇਖੋ ਓਨਾ ਚਿਰ ਵੀਡੀਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ।